ਹੈਂ, ਜੋਤ ਕਿੱਥੇ ਤੁਰੀ ਆਉਂਦੀ ਹੈ? ਇਹਨੂੰ ਪਤਾ ਨਹੀਂ ਕੀ ਕੰਮ ਆ ਬੰਬੀ ਦੇ।
ਚੱਲ ਆ ਵੀ ਚੰਗਾ ਹੋ ਗਿਆ ਵਾ, ਮੈਨੂੰ ਇਹ ਮੋਟਰ ਤੇ ਹੀ ਮਿਲ ਗਏ ਆ। ਮੈਂ ਇੱਥੇ ਇਹਨਾਂ ਨਾਲ ਗੱਲਬਾਤ ਕਰ ਲੈਣੀ, ਘਰ ਕਿਹੜਾ ਕਿਸੇ ਨੇ ਗੱਲ ਕਰਨ ਦੇਣੀ।
ਲੈ ਮੋਟਰ ਤੇ ਆ ਗਏ ਮਗਰ ਇੱਥੇ।
ਹਾਂਜੀ,
ਕੰਮ ਹੀਗਾ ਕੋਈ?
ਬਸ ਇਦਾਂ ਹੀ ਗੱਲ ਜੀ ਕਰਨੀ ਸੀ ਤੁਹਾਡੇ ਨਾਲ।
ਤਾਂ ਗੱਲ ਮੈਂ ਇੱਥੇ ਘਰ ਆ ਚੱਲਿਆ ਹਾਂ, ਇੱਥੇ ਕਿੱਥੇ ਆਏ ਕੱਖਾਂ 'ਚ ਤੁਸੀਂ?
ਮੈਂ ਚੱਲ ਨਾਲ ਵੇਖ ਆਉਂਦੀ ਆ, ਤੁਸੀਂ ਆਏ ਨਹੀਂ ਘਰ, ਰੋਟੀ ਖਾ ਲੈਂਦੇ।
ਅੱਛਾ, ਉਹ ਮੈਂ ਜੇ ਆਉਣਾ ਵਾ, ਆ ਕੇ ਜੇ ਮੈਂ ਪੱਠੇ ਵੱਢਣੇ ਆ, ਤੇ ਮੈਂ ਕਿਹਾ ਚੱਲ ਮੋਟਰ ਦਾ ਕੰਮ ਨਿਬੇੜਾਂ ਵਾ, ਪਰ ਚੱਲੀ ਪੈਲੀ ਤੇ ਫਿਰ ਮੈਂ ਕਿਹਾ ਬੰਦ ਕਰਕੇ ਹੀ ਆਉਣਾ।
ਅੱਛਾ, ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਸੀ ਵੀ ਮੇਰੀ ਨਾ ਸਹੇਲੀ ਦਾ ਆ ਗਿਆ ਵਾ ਵਿਆਹ, ਤੇ ਉਹ ਨਾ ਮੇਰੇ ਵਿਆਹ ਤੇ ਵੀ ਆਈ ਸੀ ਤੇ ਮਿਲਦੇ ਵਰਤਦੇ ਵੀ ਚੰਗਾ ਵਾ।
ਹਾਂ, ਅੱਛਾ ਠੀਕ ਆ। ਹੂੰ ਹੂੰ
ਤੇ ਹੁਣ ਮੈਨੂੰ ਫੋਨ ਆਇਆ ਸੀ ਤੇ ਕਹਿੰਦੀ ਸੀ ਵੀ ਮੇਰਾ ਵਿਆਹ ਵਾ, ਤੇ ਜੇ ਅਸੀਂ ਨਹੀਂ ਜਾਂਦੇ ਤੇ ਫਿਰ ਤੁਹਾਨੂੰ ਹੀ ਕੱਲ੍ਹ ਨੂੰ ਗੱਲਾਂ ਹੋਣੀਆਂ ਵਾ ਵੀ ਸਹੁਰੇ ਗਈ ਆ ਤੇ ਆਈ ਨਹੀਂ ਹੈਗੀ, ਨਾਲੇ ਤੁਹਾਨੂੰ ਪਤਾ ਫਿਰ ਗੱਲਾਂ ਕਰਨਗੇ, ਤੇ ਉਹਦੇ ਵਾਸਤੇ ਥੋੜ੍ਹੇ ਬਹੁਤੇ ਪੈਸੇ ਤੇ ਤੁਹਾਨੂੰ ਪਤਾ ਚਾਹੀਦੇ ਹੀ ਆ।
ਉਹ ਨਹੀਂ ਨਹੀਂ ਜਾਣਾ ਚਾਹੀਦਾ ਵਾ, ਜਾਣਾ ਕਿਉਂ ਨਹੀਂ? ਨਹੀਂ ਨਹੀਂ ਕੋਈ ਨਹੀਂ, ਚੱਲ ਪਾਂਗੇ। ਠੀਕ ਆ। ਨਹੀਂ ਨਹੀਂ ਕੋਈ ਨਹੀਂ, ਜੋ ਵੀ ਦੇਣ ਲੈਣ ਹੋਊਗਾ ਨਾ ਦੱਸ ਦਿਓ, ਮੈਂ ਮੰਮੀ ਨੂੰ ਦੱਸ ਦੂੰਗਾ ਤੇ ਆਪਾਂ ਦੇ ਆਵਾਂਗੇ।
ਦੇਣ ਲੈਣ ਤੇ ਵੱਖਰਾ ਹੀ ਆ, ਸੂਟ ਸਾਟ ਵੀ ਲੈਣੇ ਆ, ਤਿਆਰ ਤੁਰ ਵੀ ਹੋਣਾ ਆ।
ਸੂਟ ਹੁਣ ਤੁਸੀਂ ਕੀ ਕਰਨੇ ਆ, ਅਜੇ ਵਿਆਹ ਤੇ ਮਹੀਨਾ ਨਹੀਂ ਹੋਇਆ ਤੇ ਤੁਹਾਡੇ ਕੋਲ ਵਿਆਹ ਵਾਲੇ ਸੂਟ ਹੈਗੇ ਹੀ ਆ।
ਮੇਰੀ ਗੱਲ ਸੁਣੋ, ਮੇਰੇ ਉਹ ਸਾਰੇ ਸੂਟ ਉਹਨਾਂ ਨੇ ਵੇਖੇ ਆ ਤੇ ਮੈਂ ਨਹੀਂ ਚਾਹੁੰਦੀ ਵੀ ਮੈਂ ਉਹੀ ਸੂਟ ਪਾ ਕੇ ਜਾਵਾਂ ਉੱਥੇ।
ਓਹੋ, ਉਹ ਚੱਲ ਇੱਕ ਅੱਧੀ ਵਾਰੀ ਕਿਤੇ ਵੇਖ ਲਿਆ ਹੋਊਗਾ ਤੇ ਫਿਰ ਕੀ ਆ, ਪੈਸੇ ਬਚਾਓ ਥੋੜੇ ਬਹੁਤੇ, ਗਾਂਹ ਪਤਾ ਕਿੰਨੀਆਂ ਲੋੜਾਂ ਵਾ ਸਾਨੂੰ ਅਜੇ।
ਲੋੜਾਂ ਤੇ ਇਦਾਂ ਹੀ ਰਹਿਣੀਆਂ ਵਾ, ਪਰ ਜਿਹੜਾ ਸਮਾਂ ਸਾਡੇ ਕੋਲ ਇੱਥੇ ਹੈਗਾ ਵਾ ਉਹ ਤੇ ਅਸੀਂ ਵਧੀਆ ਕੱਢ ਲਈਏ। ਹੁਣ ਜੇ ਨਾ ਜਾਵਾਂਗੇ ਜਾਂ ਉਦਾਂ ਹੀ ਲੱਥੇ ਪੱਥੇ ਚੱਲ ਜਾਂਗੇ ਤੇ ਕੀ ਕਹੂਗੀ ਅਗਲੀ।
ਉਹ ਨਹੀਂ ਨਹੀਂ ਲੱਥੇ ਪੱਥੇ ਕਾਹਨੂੰ ਜਾਣਾ ਵਾ, ਵਿਆਹ 'ਚ ਕਿੰਨੇ ਸੂਟ ਸਵਾਏ ਆ, ਉਹਨਾਂ 'ਚ ਕੋਈ ਇੱਕ ਵੇਖ ਲਓ ਵਧੀਆ ਜਿਹਾ ਤੇ ਉਹ ਪਾ ਕੇ ਚੱਲ ਜਾਂਗੇ।
ਉਹ ਸਾਰੇ ਸੂਟ ਏਡੇ ਵਧੀਆ ਨਹੀਂ ਹੈਗੇ ਤੇ ਨਾ ਮੈਂ ਉਹ ਸੂਟ ਪਾ ਕੇ ਹੀ ਜਾਣਾ ਜੇ। ਮੈਂ ਤੁਹਾਨੂੰ ਹੁਣੇ ਹੀ ਦੱਸ ਦਿੰਨੀ ਆ, ਮੈਂ ਸੂਟ ਵੀ ਲੈਣਾ ਵਾ, ਤਿਆਰ ਵੀ ਹੋਣਾ ਵਾ, ਤੇ ਆਪਣੇ ਕੋਲ ਇੰਨਾ ਕੁ ਖਰਚਾ ਰੱਖਿਓ, ਕੱਲ ਨੂੰ ਮੈਨੂੰ ਨਾ ਕਿਹੋ ਵੀ ਤੂੰ ਪੈਰਾਂ ਤੇ ਦੱਸਿਆ ਵਾ।
ਮੈਂ ਤਾਂ ਕਹਿਣ ਡਿਆ ਵੀ ਜੇ ਸਰਦਾ ਤੇ ਸਾਰ ਲਓ, ਨਾ ਨਾ ਕਰਦੇ ਰੁਪਈਆ ਦਸ ਬਾਰਾਂ ਹਜ਼ਾਰ ਲੱਗ ਜਾਣਾ।
ਮੈਂ ਤੇ ਘਰੋਂ ਤੁਹਾਡੇ ਕੋਲ ਆਈ ਹਾਂ ਵੀ ਇੱਥੇ ਗੱਲ ਕੀਤੀ ਤੇ ਸਾਰਿਆਂ ਖਿਜਣਾ ਵਾ, ਤੇ ਤੁਸੀਂ ਤੇ ਸਗੋਂ ਉਹਨਾਂ ਨਾਲੋਂ ਵੀ ਸਾਰਿਆਂ ਨਾਲੋਂ ਵੱਧ ਜੇ, ਤੁਸੀਂ ਕਿਹੜਾ ਗੱਲ ਮੰਨਣ ਚ ਆਉਂਦੇ ਡੇ ਜੀ।
ਚੱਲ ਕੋਈ ਗੱਲ ਨਹੀਂ, ਚਲੋ ਘਰ, ਹਿਸਾਬ ਲਾ ਕੇ ਦੱਸ ਦੇਣਾ ਮੈਂ।
ਆਹੋ, ਇੱਥੇ ਬਹਿ ਕੇ ਹਿਸਾਬ ਨਾ ਲਾਉਂਦੇ ਰਹੋ। ਹੁਣ ਮੈਂ ਤੁਹਾਨੂੰ ਦੱਸਦਾ, ਮੈਨੂੰ ਸੂਟਾਂ ਵਾਸਤੇ, ਪਾਰਲਰ ਵਾਸਤੇ ਤੇ ਲੈਣ ਦੇਣ ਵਾਸਤੇ ਪੈਸੇ ਚਾਹੀਦੇ ਆ। ਉਹ ਨਾ ਹੋਏ ਮੁੜ ਕੇ ਹੱਥ ਲਮਕਾਉਂਦੇ ਚੱਲ ਜਾਈਏ, ਤੇ ਇੰਨੀ ਕੁ ਗੁੰਜਾਇਸ਼ ਆਪਣੇ ਕੋਲ ਰੱਖਿਓ।
ਦੱਸ ਇਹਦਾ ਚੰਗਾ ਕੰਮ ਹੀ ਉਹ ਆਉਂਦੀ ਆ ਹੁਕਮ ਸੁਣਾ ਕੇ ਚੱਲ ਜਾਂਦੀ ਆ, ਆਉਂਦੀ ਹੁਕਮ ਸੁਣਾ ਕੇ ਚੱਲ ਜਾਂਦੀ ਆ। ਕੱਲ੍ਹ ਥੋੜਾ ਇੱਥੇ ਤਮਾਸ਼ਾ ਲੱਗਾ ਸੀ ਜਿਹੜਾ ਵੀ ਅੱਜ ਫੇਰ ਆ ਗਈ ਹੈ ਪੈਸਿਆਂ ਵਾਲੀ ਗੱਲ ਕਹਿਣ। ਹੁਣ ਜੇ ਮੰਮੀ ਨੂੰ ਕਿਹਾ ਤੇ ਉਹਨਾਂ ਵੱਖ ਖਿਜਣਾ ਕਿ ਪੈਸੇ ਹੁਣ ਰੋਜ਼ ਰੋਜ਼ ਕਿੱਥੋਂ ਦਈਏ, ਤੇ ਖਰਚਾ ਵੀ ਰੁਪਈਆ ਦਸ ਬਾਰਾਂ ਹਜ਼ਾਰ ਦਾ ਹੈਗਾ। ਕੀ ਕਰਾਂ ਹੁਣ, ਫਸੇ ਆ ਵਿੱਚ, ਕਰਨ ਤੇ ਪੈਣਾ ਹੀ ਕੁਛ ਨਾ ਕੁਛ। ਮੰਮੀ ਨਾਲ ਕਰੂੰਗਾ ਗੱਲ, ਘਰ ਜਾਊਂਗਾ ਤੇ ਕਹਿਣਾ ਹੁਣ ਤਰਲਾ ਤੇ ਮਾਰਨਾ ਪੈਣਾ, ਕੀ ਕਰਨਾ ਵਾ। ਮੇਰਾ ਇਰਾਦਾ ਕੱਪੜੇ ਬਦਲ ਕੇ ਨਾ ਪੱਠੇ ਲੈ ਆਵਾਂ ਪਹਿਲਾਂ, ਚਲ ਬਾਕੀ ਕੰਮ ਬਾਅਦ 'ਚ ਆਪੇ ਹੁੰਦੇ ਰਹਿਣਗੇ।
ਪੁੱਤ ਪੱਠੇ ਲਿਆਉਣ ਵਾਲੇ ਆ ਜੇ?
ਹਾਂਜੀ, ਮੈਂ ਚੱਲਿਆ ਹਾਂ, ਮੈਂ ਕਿਹਾ ਵੱਢ ਲਿਆਉਣਾ ਥੋੜੇ ਜਿਹੇ, ਮੁੜ ਕੇ ਫੇਰ ਧੁੱਪ ਚੜ ਜਾਣੀ ਆ ਤੇ ਇਹ ਤੇ ਸ਼ਾਮ ਆ ਇੱਥੇ ਲੱਗੇ।
ਅੱਛਾ, ਤੇ ਰੋਟੀ ਖਾ ਲਾ ਪਹਿਲਾਂ, ਫੇਰ ਚੱਲ ਜੇ।
ਨਹੀਂ, ਰੋਟੀ ਨਹੀਂ ਮੈਂ ਖਾਣੀ, ਰੋਟੀ ਬਾਅਦ 'ਚ ਖਾਊਂਗਾ ਮੈਂ, ਅਜੇ ਕੰਮ ਕਰਨੇ ਇੱਕ ਦੋ, ਹਵੇਲੀ ਸਾਫ਼ ਕਰਨ ਲਈ ਪਈ, ਸਾਰਾ ਖਲਾਰਾ ਪਿਆ ਇੱਧਰ।
ਹਾਂ, ਲੈ ਭੁੱਖੇ ਢਿੱਡ ਕੰਮ ਕੀ ਕਰਨਾ ਵਾ?
ਉਹ ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਡੇ ਵੱਲ ਹੀ ਲੱਗਾ ਹੋਣ, ਨਾਲੇ ਗੱਲ ਕਰਨੀ ਸੀ ਇੱਕ।
ਹਾਂ, ਅੱਛਾ,
ਮੈਂ ਨਾ ਉੱਥੇ ਬੰਬੀ ਤੇ ਬੈਠੇ ਹਾਂ ਆਪਾਂ, ਤੇ ਜੋਤ ਵੀ ਮਗਰੇ ਆ ਗਈ ਸੀ, ਤੇ ਉਹ ਗੱਲ ਕਰਨ ਡਈ, ਕਹਿਣ ਡਈ ਵੀ ਮੇਰੀ ਸਹੇਲੀ ਦਾ ਵਿਆਹ ਵਾ ਤੇ ਉੱਥੇ ਜਾਣਾ ਵਾ, ਤੇ ਮੈਨੂੰ ਵੀ ਇਹ ਪੈਸੇ ਚਾਹੀਦੇ ਥੋੜ੍ਹੇ ਜਿਹੇ।
ਹਾਂ ਠੀਕ ਆ।
ਤੇ ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਵੀ ਸੂਟ ਤੇਰੇ ਕੋਲ ਹੈਗੇ ਛਦੈਣੇ, ਮੇਕਅਪ ਦਾ ਸਮਾਨ ਮੈਂ ਕਿਹਾ ਤੇਰੇ ਕੋਲ ਹੈਗਾ, ਤੇ ਮੈਂ ਕਿਹਾ ਉਹ ਵਰਤ ਲਾ ਵਿਆਹ 'ਚ। ਤੇ ਉਹ ਤਾਂ ਨਹੀਂ ਕਹਿਣ ਡਈ, ਕਹਿੰਦੀ ਨਹੀਂ ਨਵਾਂ ਹੀ ਲਿਆਉਣਾ ਵਾ। ਤੇ ਹੁਣ ਤੁਸੀਂ ਦੱਸੋ ਕਿੱਦਾਂ ਕਰਨੀ?
ਚੱਲ ਕੋਈ ਨਹੀਂ ਪੁੱਤ, ਨਵਾਂ ਨਵਾਂ ਵਿਆਹ ਹੋਇਆ ਵਾ, ਹੁਣ ਕੁੜੀਆਂ ਨੂੰ ਸੌ ਚਾਰ ਰੀਝਾਂ ਹੁੰਦੇ ਆ ਵੀ ਵਿਆਹ ਜਾਣਾ ਵਾ ਤੇ ਇਦਾਂ ਦਾ ਕੱਪੜਾ ਪਾ ਕੇ ਜਾਵਾਂਗੇ, ਇਦਾਂ ਤਿਆਰ ਹੋ ਕੇ ਜਾਵਾਂਗੇ।
ਹੂੰ
ਕੋਈ ਗੱਲ ਨਹੀਂ, ਜੇ ਉਹ ਕਹਿੰਦੀ ਆ ਵੀ ਸੂਟ ਮੈਂ ਨਵਾਂ ਲੈਣਾ ਵਾ, ਜਿੱਦਾਂ ਦਾ ਕਹਿੰਦੀ ਨਾਲ ਜਾ ਕੇ ਤੇ ਲੈ ਦੇ, ਤੇ ਜੇ ਲਾਉਣ ਪਾਉਣ ਵਾਲਾ ਸਮਾਨ ਆਂਦੀ ਆ ਤੇ ਉਹ ਵੀ ਜਿਹੜਾ ਚਾਹੀਦਾ ਵਾ ਲੈ ਦੇ ਉਹਨੂੰ।
ਆਹੋ, ਪਰ ਜੇ ਸਮਾਨ ਲਿਆਂਦਾ ਰੁਪਈਆ ਦਸ ਹਜ਼ਾਰ ਲੱਗ ਜਾਣਾ ਫੇਰ।
ਕੋਈ ਗੱਲ ਨਹੀਂ, ਉਹ ਤੇ ਫਿਰ ਹੁਣ ਲੱਗਣਾ ਹੀ ਆ। ਤੇ ਨਾਲੇ ਇਸੇ ਕੰਮ ਨੂੰ ਕਮਾਈ ਕਰੀਦੀ ਆ, ਜੇ ਧੀਆਂ ਪੁੱਤ ਔਖੇ ਰਹੇ ਤਾਂ ਕਮਾਈ ਕਰਨ ਦਾ ਕੀ ਫਾਇਦਾ ਵਾ।
ਚਲੋ ਵੇਖ ਲਓ, ਇਹ ਆਹੋ ਵੀ ਗੱਲ ਹੈਗੀ, ਮੈਂ ਤਾਂ ਉੱਦਾਂ ਟਾਲਣ ਡਿਆ ਸੀਗਾ।
ਤੇ ਨਾਲੇ ਮੇਰੀ ਕੋਈ ਗੱਲ ਨਹੀਂ, ਜਿਹੜੇ ਹਿਸਾਬ ਨਾਲ ਕੱਲ ਉਹਨੇ ਮੇਰੇ ਨਾਲ ਗੱਲ ਕੀਤੀ ਆ ਨਾ, ਮੈਨੂੰ ਇਹ ਆ ਵੀ ਤੁਸੀਂ ਇਦਾਂ ਦੀ ਗੱਲ ਕੋਈ ਨਾ ਕਰੋ ਵੀ ਜਿਹਦੇ ਨਾਲ ਉਹ ਨਾ ਵਿੰਗੀ ਟੇਢੀ ਹੋ ਜੇ।
ਹੂੰ ਇਹ ਆਹੋ, ਇਹ ਤੇ ਗੱਲ ਹੈਗੀ।
ਪੁੱਤ ਕੋਈ ਗੱਲ ਨਹੀਂ, ਗੱਲ ਤੇ ਬਾਹਰ ਜਾਣ ਦੀ ਆ, ਤੈਨੂੰ ਉਹ ਬਾਹਰ ਲੈ ਜਾਊਗੀ। ਮੈਂ ਤੇ ਇਹੋ ਗੱਲ ਚਾਹੁੰਦੀ ਆ, ਜੇ ਅਸੀਂ ਲੱਖਾਂ ਰੁਪਈਏ ਲਾਉਣੇ ਆ ਤੇ ਦਸ ਹਜ਼ਾਰ ਦੀ ਕਿਹੜੀ ਗੱਲ ਵਾ? ਜੇ ਦਸ ਹਜ਼ਾਰ ਨਾਲ ਖੁਸ਼ ਹੋ ਜੇ, ਉਹਦੇ ਨਾਲ ਦੀ ਰੀਸ ਨੀ ਗੀ। ਮੈਂ ਦਲਜੀਤ ਨੂੰ ਘਲਾਉਂਦੀ ਆ ਤੋ ਲਿਆ ਦਿੰਦਾ ਤੁਹਾਨੂੰ ਦਸ ਹਜ਼ਾਰ ਰੁਪਈਆ, ਤੇ ਨਾਲ ਜੋਤ ਨੂੰ ਲੈ ਕੇ ਤੇ ਜਾ ਸ਼ਹਿਰ, ਜੋ ਕਹਿੰਦੀ ਉਹਨੂੰ ਲੈ ਕੇ ਦੇ।
ਵੇਖਾਂ, ਉਹਦੀਆਂ ਹਰ ਇੱਕ ਡਿਮਾਂਡ ਪੂਰੀ ਹੋਣ ਡਈ ਆ। ਜੇ ਅਸੀਂ ਕਿਤੇ ਕਹਿ ਦਈਏ ਨਾ ਸਾਨੂੰ ਇੰਨੇ ਪੈਸਿਆਂ ਦੀ ਲੋੜ ਵਾ, ਤੇ ਇਹਨਾਂ ਨੂੰ ਮੌਤ ਹੀ ਪੈ ਜਾਂਦੀ ਆ। ਸਾਨੂੰ ਤਾਂ ਪਤਾ ਨੀ ਦੇਣ ਲੱਗਿਆ ਕੀ ਹੁੰਦਾ ਵਾ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਕਹੋਗੇ ਉਦਾਂ ਕਰ ਲਾਂਗੇ। ਮੈਂ ਪੱਠੇ ਵੱਢ ਲਿਆਵਾਂ ਤੇ ਮੈਂ ਫਿਰ ਆਣ ਕੇ ਤੇ ਜਾਣਾ ਸ਼ਹਿਰ ਉਹਦੇ ਨਾਲ।
ਚੱਲ ਕੋਈ ਨਹੀਂ, ਤੂੰ ਪੱਠਿਆਂ ਦਾ ਕੰਮ ਕਰ ਲਾ ਤੇ ਮੈਂ ਦਲਜੀਤ ਨੂੰ ਕਹਿੰਨੀ ਆ ਵੀ ਪੈਸਿਆਂ ਦਾ ਇੰਤਜ਼ਾਮ ਕਰ ਦੇ ਤੇ ਜਾ।
ਹਾਂ, ਆ ਤੁਸੀਂ ਕਹਿ ਦਿਓ ਮਾੜਾ ਜਿਹਾ। ਹੈਂ, ਠੀਕ।
ਕੋਈ ਨਹੀਂ, ਮੈਂ ਕਹਿ ਦਿੰਨੀ ਆ।
ਚੱਲ ਦਸ ਹਜ਼ਾਰ ਦੀ ਕਿਹੜੀ ਗੱਲ ਵਾ, ਉਦਾਂ ਵੀ ਤੇ ਵੀਹ ਪੰਜੀ ਲੱਖ ਲੱਗਣਾ ਹੀ ਆ। ਜੇ ਦਸ ਹਜ਼ਾਰ ਨਾਲ ਇਹ ਸਿੱਧੀ ਹੋਈ ਰਵੇ, ਮੇਰੇ ਪੁੱਤ ਨੂੰ ਬਾਹਰ ਲੈ ਜੇ, ਤੇ ਹੋਰ ਕੀ ਚਾਹੀਦਾ ਵਾ? ਕੋਈ ਗੱਲ ਨਹੀਂ, ਇਹਦੇ ਡੈਡੀ ਨੇ ਥੋੜੇ ਕਾਲੇ ਪੈਣਾ ਵਾ ਵੀ ਅਜੇ ਹੁਣ ਵਿਆਹ ਕੀਤਾ ਵਾ ਤੇ ਇੰਨੇ ਕੱਪੜੇ ਲੈ ਕੇ ਦਿੱਤੇ ਆ, ਤੂੰ ਫੇਰ ਭੂਏ ਚੜਾਈ ਜਾਂਦੀ ਆ। ਇਦਾਂ ਕਰਦੀ, ਮੈਂ ਦਲਜੀਤ ਨੂੰ ਕਹਿੰਨੀ ਆ ਵੀ ਤੂੰ ਇੰਤਜ਼ਾਮ ਕਰਕੇ ਦੇ ਦਸ ਹਜ਼ਾਰ ਦਾ, ਉਹਨੇ ਮੰਨ ਜਾਣਾ ਵਾ। ਦਲਜੀਤ, ਦਲਜੀਤ, ਪਤਾ ਨਹੀਂ ਕਿੱਥੇ ਵੜਿਆ ਈ ਉਹ, ਆਵਾਜ਼ ਨਹੀਂ ਦੇਣ ਡਿਆ।
ਹਾਂਜੀ ਮੰਮੀ ਜੀ, ਆਵਾਜ਼ਾਂ ਮਾਰਨ ਡੇ?
ਮੈਂ ਪੁੱਤ ਦਲਜੀਤ ਨੂੰ ਆਵਾਜ਼ਾਂ ਮਾਰਨ ਡਈ ਹਾਂ, ਕਿੱਥੇ ਗਿਆ ਵਾ?
ਉਹ ਤਾਂ ਬਾਹਰ ਪੈਲੀ ਵੱਲ ਗਏ ਆ।
ਕਦੋਂ ਕੁ ਦਾ ਗਿਆ ਵਾ?
ਕਾਫੀ ਚਿਰ ਦੇ ਹੀ ਗਏ ਆ।
ਅੱਛਾ ਅੱਛਾ, ਮੈਨੂੰ ਕੰਮ ਹੀ ਉਹਦੇ ਨਾਲ, ਮੈਂ ਤਾਂ ਕਰਕੇ ਡਈ ਹਾਂ ਆਵਾਜ਼ਾਂ ਮਾਰਨ।
ਕਿਹੜਾ ਕੰਮ ਹੈ, ਮੈਨੂੰ ਦੱਸ ਦਿਓ।
ਕੰਮ ਮੈਂ ਕੀ ਦੱਸਾਂ, ਅੱਡੇ ਤੱਕ ਭੇਜਣਾ ਸੀ ਉਹਨੂੰ।
ਅੱਡੇ ਤੱਕ?
ਆਹੋ।
ਕੀ ਕੰਮ ਸੀ?
ਸੰਦੀਪ, ਕੰਮ ਕੀ ਹੋਣਾ ਵਾ, ਜੋਬਨ ਕਹਿਣ ਡਿਆ ਸੀ ਵੀ ਜੋਤ ਦੀ ਸਹੇਲੀ ਦਾ ਵਿਆਹ ਵਾ।
ਅੱਛਾ।
ਤੇ ਸੂਟ ਚਾਹੀਦਾ ਵਾ ਉਹਨੂੰ, ਤੇ ਨਾਲ ਉਹਨੇ ਤਿਆਰ ਹੋਣ ਜਾਣਾ ਵਾ।
ਸੂਟ ਚਾਹੀਦੇ ਆ? ਹਜੇ ਮੰਮੀ ਵਿਆਹ ਤੇ ਤੇ ਉਹਨੂੰ ਬਣਾ ਕੇ ਦਿੱਤੇ ਸੀ, ਹੁਣ ਕਾਹਦੀ ਲੋੜ ਪੈ ਗਈ ਸੂਟਾਂ ਦੀ?
ਚੱਲ ਪੁੱਤ, ਉਹਨੇ ਵਿਆਹ ਜਾਣਾ ਵਾ, ਫੇਰ ਵੀ ਹੁੰਦਾ ਵਾ, ਕੁੜੀਆਂ ਚਿੜੀਆਂ ਜਦੋਂ ਇਕੱਠੀਆਂ ਹੋਣ ਕਹਿ ਦਿੰਦੀਆਂ ਵੀ ਤੂੰ ਸਹੁਰਿਆਂ ਤੋਂ ਆਈ ਆਂ ਤਾਂ ਪੁਰਾਣਾ ਹੀ ਸੂਟ ਪਾ ਕੇ ਆ ਗਈ ਆਂ, ਸੌ ਵੇਖਣਾ ਪੈਂਦਾ ਵਾ। ਤੇ ਕੋਈ ਗੱਲ ਨਹੀਂ, ਮੇਰਾ ਇਰਾਦਾ ਸੀ ਦਲਜੀਤ ਨੂੰ ਕਹਿੰਦੀ ਦਸ ਹਜ਼ਾਰ ਰੁਪਈਆ ਏ ਟੀ ਐਮ ਚੋਂ ਕਢਾ ਕੇ ਤੇ ਲਿਆ ਦੇ, ਉਹ ਸ਼ਹਿਰੋਂ ਸਮਾਨ ਲੈ ਆਉਣ।
ਮੰਮੀ ਜੀ, ਇਹ ਗੱਲ ਤੇ ਫਿਰ ਗਲਤ ਵਾ ਨਾ। ਮੈਨੂੰ ਤੁਸੀਂ ਕਹਿ ਦਿੰਦੇ ਹੋ ਤੂੰ ਸਾਰ ਲਾ, ਪੈਸਾ ਬਚਾਇਆ ਕਰੋ, ਉਹਨੂੰ ਤੁਸੀਂ ਹਰ ਇੱਕ ਚੀਜ਼ ਲੈ ਕੇ ਦੇਣ ਦੇ ਆ। ਤੁਹਾਨੂੰ ਤੇ ਉਹ ਪੁੱਛਦੀ ਗਿੱਛਦੀ ਵੀ ਨਹੀਂ ਆ। ਸਾਰਾ ਦਿਨ ਰਸੋਈ 'ਚ ਮੈਂ ਮਰਦੀ ਰਹਿੰਦੀ ਆ। ਹੁਣ ਦਸ ਦਸ ਹਜ਼ਾਰ ਰੁਪਇਆ ਕਿੱਥੋਂ ਆਉਣਾ ਵਾ? ਮੈਂ ਤੇ ਪਿਛਲੀਆਂ ਗਰਮੀਆਂ ਦੇ ਸੂਟ ਪਾਉਣ ਡਈ ਆ, ਉਹਨੂੰ ਤੇ ਅਜੇ ਮਹੀਨਾ ਨਹੀਂ ਹੋਇਆ ਵਿਆਹ ਨੂੰ, ਉਹਨੂੰ ਫੇਰ ਸੂਟ ਚਾਹੀਦੇ ਆ। ਪਹਿਲਾਂ ਵੀ ਇੰਨੇ ਸੂਟ ਬਣਾ ਕੇ ਦਿੱਤੇ ਆ, ਉਹ ਕਿਹੜਾ ਕਿਤੇ ਪਾ ਕੇ ਗਈ ਅਜੇ?
ਚੱਲ ਕੋਈ ਗੱਲ ਨਹੀਂ ਪੁੱਤ, ਸਾਰੇ ਕੰਮ ਕਰਨੇ ਪੈਂਦੇ ਆ। ਤੂੰ ਸਿਆਣੀ ਆ, ਸਿਆਣਪ ਵਰਤੀ ਦੀ ਹੁੰਦੀ ਆ। ਆਪਣਾ ਘਰ ਹੀ ਆ, ਜੇ ਬਚੂਗਾ ਤੇ ਆਪਣੇ ਘਰ ਦਾ ਹੀ ਬਚਣਾ ਵਾ।
ਮੰਮੀ ਜੀ, ਤੁਸੀਂ ਬਹੁਤ ਸਿਆਣੇ ਬਣਦੇ ਆ ਨਾ, ਤੇ ਦੋਵਾਂ ਨੂੰ ਨਾ ਇੱਕੋ ਬਰਾਬਰ ਰੱਖਿਆ ਕਰੋ ਫਿਰ।
ਲੈ ਦੱਸ ਹਾਂ, ਤਾਂ ਹੀ ਤੇ ਤੈਨੂੰ ਮੈਂ ਦੱਸਦੀ ਨਹੀਂ, ਦਲਜੀਤ ਨੂੰ ਆਵਾਜ਼ਾਂ ਮਾਰਦੀ ਹਾਂ ਤੇ ਤੂੰ ਮੈਨੂੰ ਪੁੱਛ ਲਿਆ ਤੇ ਮੈਂ ਤੈਨੂੰ ਦੱਸਤਾ ਵੀ ਆਹ ਗੱਲ ਆ।
ਤੇ ਮੈਨੂੰ ਕਿਹੜਾ ਨਹੀਂ ਪਤਾ ਲੱਗਣਾ ਸੀ, ਮੈਨੂੰ ਵੀ ਪਤਾ ਲੱਗ ਹੀ ਜਾਣਾ ਸੀ।
ਚੱਲ ਕੋਈ ਗੱਲ ਨਹੀਂ, ਜਦੋਂ ਤੈਨੂੰ ਕੋਈ ਪ੍ਰੋਗਰਾਮ ਆਊਗਾ ਤੈਨੂੰ ਵੀ ਬਣਾ ਦਾਂਗੇ। ਏਦਾਂ ਨਹੀਂ ਕਰੀਦਾ ਹੁੰਦਾ।
ਮੇਰੇ ਵਾਰੀ ਫੇਰ ਮੇਰੇ ਵਾਰੀ ਫੇਰ ਤੁਸੀਂ ਬਹਾਨਾ ਲਾ ਦੇਣਾ, ਕੋਈ ਗੱਲ ਨਹੀਂ ਪੁੱਤ, ਉਹੀ ਸਾਰ ਲਾ ਤੂੰ ਉਹਨਾਂ ਨਾਲ ਹੀ।
ਉਹ ਨਹੀਂ ਲਾਉਂਦੇ, ਲੈ ਦਾਂਗੇ ਤੈਨੂੰ ਵੀ, ਰੌਲਾ ਨਹੀਂ ਪਾਈਦਾ ਹੁੰਦਾ।
ਮੰਮੀ ਜੀ, ਜਿਹੜੇ ਕੰਮ ਤੁਸੀਂ ਚਾਹੁੰਦੇ ਆ ਨਾ, ਉਹ ਨਹੀਂ ਹੋਣੇ। ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਦੋ ਕੁ ਦਿਨ ਉਹਨੇ ਤੁਹਾਨੂੰ ਕੀ ਪਿਆਰ ਦੇ ਨਾਲ ਬੁਲਾ ਲਿਆ, ਤੁਸੀਂ ਤੇ ਉਹਦੇ ਮਗਰ ਹੀ ਲੱਗ ਗਏ ਕਿ ਬੜੀ ਚੰਗੀ ਆ ਉਹ। ਗਾਂਹ ਗਾਂਹ ਪਤਾ ਲੱਗਣਾ ਜੇ ਤੁਹਾਨੂੰ।
ਨੀ ਸੰਦੀਪ, ਮੈਂ ਕਦੋਂ ਦੀ ਤੇਰੇ ਮੂੰਹ ਵੱਲ ਵੇਖੀ ਜਾਣ ਡਈ ਆ। ਜੇ ਮੈਂ ਕੁਝ ਕਹਿਣ ਨਹੀਂ ਡਈ ਤੇ ਤੂੰ ਤੇ ਮੇਰੇ ਸਿਰ ਹੀ ਚੜੀ ਜਾਣ ਡਈ ਆ। ਜੇ ਤੇਰੇ ਵਿੱਚ ਕੋਈ ਹੁਨਰ ਹੈਗਾ ਸੀਗਾ ਤੇ ਤੂੰ ਵੀ ਦਲਜੀਤ ਨੂੰ ਬਾਹਰ ਲੈ ਜਾਂਦੀ, ਪੈਸੇ ਲਾਉਣ ਦੀ ਕਿਹੜੀ ਗੱਲ ਸੀ? ਅਸੀਂ ਤੇਰੇ ਤੇ ਵੀ ਪੈਸੇ ਲਾ ਦਿੰਦੇ। ਪਲੱਸ ਟੂ ਹੀ ਕੀਤੀ ਆ ਨਾ ਤੂੰ, ਬਾਹਰ ਜਾਣ ਦੇ ਕਾਬਲ ਤੇ ਤੂੰ ਆਪ ਹੈ ਨੀ ਗੀ, ਤੂੰ ਉਹਨੂੰ ਗੱਲਾਂ ਕਰੀ ਜਾਣ ਡਈ ਆ।
ਚਲੋ ਮੰਮੀ ਜੀ, ਮੈਂ ਨਹੀਂ ਨਾ ਪੜ੍ਹੀ ਲਿਖੀ ਹੈਗੀ, ਪੜ੍ਹੀ ਲਿਖੀ ਲਿਆਂਦੀ ਆ ਨਾ, ਪਤਾ ਲੱਗ ਹੀ ਜਾਣਾ ਤੁਹਾਨੂੰ।
ਅੱਗੇ ਇਹ ਵੀ ਨਹੀਂ ਬੋਲਦੀ ਹੁੰਦੀ, ਜਦੋਂ ਦਾ ਉਹਦਾ ਵਿਆਹ ਹੋ ਗਿਆ ਨਾ, ਇਹ ਵੀ ਜ਼ਿਆਦਾ ਹੀ ਬੋਲਣ ਲੱਗ ਪਈ ਆ। ਇਹ ਮੈਨੂੰ ਆਹ ਨਹੀਂ ਚਾਹੀਦਾ, ਮੈਨੂੰ ਆਹ ਨਹੀਂ ਚਾਹੀਦਾ। ਚਾਹੀਦਾ ਤੇ ਤੈਨੂੰ ਸਾਰਾ ਕੁਝ ਵਾ, ਪਰ ਜੇ ਅੱਜ ਤੂੰ ਪੜ੍ਹੀ ਹੁੰਦੀ ਤਾਂ ਦਲਜੀਤ ਵੀ ਕਿਸੇ ਬੰਨੇ ਲੱਗਾ ਹੁੰਦਾ। ਉਹਨੂੰ ਹੁਣ ਗੱਲਾਂ ਕਰੀ ਜਾਣ ਡਈ ਆ, ਹੁਣ ਉਹਨੂੰ ਤਾਂ ਸਾਰਾ ਕੁਝ ਲੈ ਕੇ ਦੇਣਾ ਹੀ ਆ। ਤੇਰੀ ਵਾਰੀ ਆ ਤਾਂ ਵੇਖੀ ਜਾਊਗੀ। ਘਰ ਵਿੱਚ ਇੰਨੇ ਵੀ ਪੈਸੇ ਹੈ ਨਹੀਂ ਵੀ ਦੋਵਾਂ ਜਾਣੀਆਂ ਨੂੰ ਮੈਂ ਬਰਾਬਰ ਰੱਖਾਂ। ਇਹ ਮੰਮੀ ਜੀ ਬਰਾਬਰ ਰੱਖਿਆ ਕਰੋ, ਮੇਰੇ ਕੋਲ ਨਹੀਂ ਰੱਖਿਆ ਜਾਂਦਾ ਬਰਾਬਰ। ਉਹਨੇ ਤਾਂ ਮੇਰੇ ਮੁੰਡੇ ਨੂੰ ਬਾਹਰ ਖੜਨਾ ਵਾ ਤੇ ਤੂੰ ਕਿੱਥੇ ਖੜਨਾ ਵਾ? ਤੂੰ ਤਾਂ ਇੱਥੇ ਹੀ ਝਾੜੂ ਪੋਚਾ ਹੀ ਕਰਨ ਜੋਗੀ ਆ। ਵੇ ਇੱਧਰ ਆ ਹਾਂ ਦਲਜੀਤ, ਤੁਹਾਡੇ ਵਾਲਾ ਸਰਿਆ ਹੀ ਆ।
ਹਾਂਜੀ ਮੰਮੀ।
ਤੁਸੀਂ ਸਾਰਾ ਦਿਨ ਬਾਹਰ ਰਿਹਾ ਕਰੋ ਤੇ ਘਰ ਦੀਆਂ ਤੁਹਾਡੀਆਂ ਜਿਹੜੀਆਂ ਨਾ ਉਹ ਸਾਡੇ ਸਿਰ ਤੇ ਚੜ ਜਾਣ।
ਮੰਮੀ ਘਰ ਬਾਅਦ ਚੋਂ ਆਈਦਾ ਵਾ, ਕਲਾ ਤੁਸੀਂ ਪਹਿਲੋਂ ਪਾ ਕੇ ਰੱਖਦੇ ਹੋ। ਕੀ ਹੋ ਗਿਆ ਹੁਣ?
ਇੱਥੇ ਬਹਿ, ਦੱਸਾਂ ਤੈਨੂੰ ਕੀ ਹੋ ਗਿਆ ਵਾ।
ਕੀ ਗੱਲ ਹੋ ਗਈ ਹੁਣ?
ਹੁਣਾ ਕੀ ਆ, ਜੋਬਨ ਕਹਿਣ ਡਿਆ ਸੀ ਵੀ ਜੋਤ ਦੀ ਸਹੇਲੀ ਦਾ ਵਿਆਹ ਵਾ ਤੇ ਲੀੜਾ ਕੱਪੜਾ ਚਾਹੀਦਾ ਵਾ, ਨਾਲ ਲਾਉਣ ਪਾਉਣ ਨੂੰ ਸਮਾਨ ਲੈਣਾ ਵਾ। ਤੇ ਮੈਂ ਤੈਨੂੰ ਆਵਾਜ਼ਾਂ ਡਈ ਹਾਂ ਮਾਰਨ, ਆਣ ਕੇ ਇੱਥੇ ਬਹਿ ਗਈ ਤੇ ਸੰਦੀਪ ਮੇਰੇ ਲਾਗੇ ਆਣ ਕੇ ਬਹਿ ਗਈ।
ਅੱਛਾ।
ਸੰਦੀਪ ਤੇ ਅੱਜ ਬੜਾ ਬੋਲੀ, ਇਹ ਉਹਨਾਂ ਵਾਰੀ ਤੁਹਾਡੇ ਕੋਲ ਪੈਸੇ ਆ ਜਾਂਦੇ ਆ, ਸਾਡੇ ਵਾਰੀ ਤੁਹਾਡੇ ਕੋਲ ਕੁਝ ਨਹੀਂ ਹੁੰਦਾ। ਬੰਦਾ ਪੁੱਛੇ ਲੀੜਾ ਕੱਪੜਾ ਤੈਨੂੰ ਵੀ ਤਾਂ ਘਰੋਂ ਹੀ ਮਿਲਦਾ ਵਾ। ਹੁਣ ਜੇ ਵੱਡਿਆਂ ਨਾਲ ਮੱਥਾ ਲਾਇਆ ਵਾ ਤਾਂ ਉਦਾਂ ਦੇ ਕੰਮ ਕਰਨੇ ਵੀ ਪੈਣੇ ਆ ਪੁੱਤ।
ਮੰਮੀ ਹੈ ਵੀ ਸੱਚੀ ਹੀ ਉਹ, ਕਿੰਨੇ ਕੱਪੜੇ ਲਿਆ ਕੇ ਦਿੰਦੇ ਉਹਨੂੰ ਆਪਾਂ?
ਤੇ ਪੁ- ਮੈਂ ਤਾਂ ਤੈਨੂੰ ਦੱਸਣ ਡਈ ਆ ਵੀ ਜਿੱਦਾਂ ਦੇ ਗਾੜੀ ਬੰਦੇ ਵੇਖੇ ਉਦਾਂ ਦਾ ਹੁਣ ਕੰਮ ਕਰਨਾ ਪੈਣਾ। ਮੇਰਾ ਵੀ ਇਹਦੇ ਵਿੱਚ ਕੀ ਕਸੂਰ ਵਾ? ਜੇ ਨਹੀਂ ਕਰਨਾ ਤੇ ਫਿਰ ਲਾ ਦੋ ਖਰਚਾ, ਉਹ ਕੱਲੀ ਚਲ ਜੂਗੀ ਬਾਹਰ, ਮੁੰਡਾ ਤੁਹਾਡਾ ਬੈਠਾ ਰਹੂ ਘਰੇ ਹੀ।
ਮੰਮੀ ਤੁਸੀਂ ਵੀ ਸੋਚੋ ਥੋੜਾ ਬਹੁਤਾ, ਦਸ ਹਜ਼ਾਰ ਚ ਨਾ ਅਸੀਂ ਸਾਰਾ ਟੱਬਰ ਵਿਆਹ ਵੇਖ ਆਉਂਦੇ ਆ ਕੱਪੜੇ ਲਿਆ ਕੇ, ਤੁਸੀਂ ਉਹਨੂੰ ਕਲੀ ਲਿਆ ਕੇ ਦੇਣ ਲੱਗੇ ਹੋ।
ਮੈਂ ਤੇਰੀਆਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ, ਸੁਣੀ ਨਾ ਮੇਰੀ ਗੱਲ? ਤੂੰ ਵੀ ਘਰ ਦੀ ਦੀਵਾਲੀ ਹੋ ਗਿਆ ਵਾ ਵੀ ਉਹ ਠੀਕ ਹੀ ਕਹਿਣ ਡਈ ਆ। ਚੁੱਪ ਕਰਕੇ ਏਟੀਐਮ ਫੜ ਲਾ ਤੇ ਦਸ ਹਜ਼ਾਰ ਰੁਪਈਆ ਲਿਆ ਕੇ ਤੇ ਮੈਨੂੰ ਫੜਾ ਦੇ।
ਮੰਮੀ ਪੈਸੇ ਮੈਂ ਲਿਆ ਦਿੰਦਾ ਵਾ, ਪਰ ਇੰਨਾ ਖਰਚਾ ਵਾਰਾ ਨਹੀਂ ਉਹ ਖਾਣਾ, ਇਹ ਸੋਚ ਲਓ ਤੁਸੀਂ।
ਜੇ ਵਾਰਾ ਨਹੀਂ ਹੀ ਖਾਣਾ ਤਾਂ ਤੁਹਾਡੀ ਸਲਾਹ ਨਾਲ ਹੀ ਸਾਰੇ ਕੰਮ ਕੀਤੇ ਸੀ। ਪਹਿਲਾਂ ਕਿਹੜੇ ਤੁਸੀਂ ਸੁੱਤੇ ਸੀ? ਉਦੋਂ ਦੱਸ ਦਿੰਦੇ ਹੋ ਵੀ ਨਹੀਂ ਵਾਰਾ ਖਾਂਦਾ ਸਾਨੂੰ।
ਮੰਮੀ ਅਸੀਂ ਬਾਹਰ ਜਾਣ ਦੀ ਗੱਲ ਕੀਤੀ ਆ, ਕੱਪੜਿਆਂ ਥੋੜੀ ਗੱਲ ਹੋਈ ਵਿੱਚ।
ਵੇ ਚੁੱਪ ਕਰ, ਜੇ ਦਸ ਹਜ਼ਾਰ ਦੇ ਕੱਪੜੇ ਲੈ ਕੇ ਦਿੱਤਿਆਂ ਤੁਹਾਡਾ ਕੰਮ ਸੌਰ ਜੇ ਤੇ ਹੋਰ ਕੀ ਚਾਹੀਦਾ ਵਾ? ਜੇ ਨਾ ਲੈ ਕੇ ਦਿੱਤੇ ਤਾਂ ਇੱਕ ਹੋਰ ਕਪੱਤ ਪਾ ਦੂ।
ਮੰਮੀ ਉਹਨੇ ਨਾ ਦਿਨੋਂ ਦਿਨ ਭੂਵੇ ਚੜਨਾ, ਵੇਖ ਲਿਓ ਭਾਵੇਂ ਤੁਸੀਂ। ਪੈਸੇ ਮੈਂ ਲਿਆ ਦਿੰਦਾ ਵਾ।
ਚੱਲ ਪੈਸੇ ਤੇ ਲਿਆ ਕੇ ਦੇ ਹਾਂ, ਬਾਕੀ ਦੀਆਂ ਗੱਲਾਂ ਬਾਅਦ ਚ ਵੇਖੀ।
ਅੱਜ ਦਸ ਮੰਗਿਆ, ਕੱਲ ਨੂੰ ਵੀਹ ਮੰਗੂਗੀ। ਮੈਨੂੰ ਕੀ, ਮੈਂ ਤਾਂ ਲਿਆ ਦਿੰਦਾ।
ਆਹ ਤੇ ਨਾ ਨਵਾਂ ਹੀ ਪੰਗਾ ਛੇੜ ਲਿਆ। ਜੇ ਉਹ ਆ ਉਹ ਮੇਰੇ ਨਾਲ ਬੋਲ ਕੇ ਗਈ ਆ, ਜੇ ਮੁੰਡਾ ਵਾ ਉਹ ਬੋਲਣ ਡਿਆ ਵਾ, ਤੇ ਜੇ ਹੁਣ ਪਿਓ ਨਾਲ ਗੱਲ ਕੀਤੀ ਉਹਨੇ ਵੀ ਮੇਰੇ ਦੁਆਲੇ ਹੋਣਾ। ਮੈਂ ਤੇ ਲੱਕੋਂ ਫਾਹੇ ਹੈਗੀ ਆ। ਜੇ ਨਾ ਹੁਣ ਉਹਨਾਂ ਨੂੰ ਖਰਚਾ ਦੇਵਾਂ ਫੇਰ ਕੰਮ ਖਰਾਬ ਹੁੰਦਾ ਵਾ, ਫਿਰ ਮੁੰਡੇ ਦਾ ਬਾਹਰ ਦਾ ਕੰਮ ਨਹੀਂ ਬਣਨਾ। ਚੱਲ ਕੋਈ ਗੱਲ ਨਹੀਂ, ਇਹਨਾਂ ਦੀਆਂ ਗੱਲਾਂ ਤਾਂ ਹੁਣ ਮੈਨੂੰ ਸੁਣਨੀਆਂ ਹੀ ਪੈਣੀਆਂ ਵਾ। ਪੈਸੇ ਲਿਆ ਕੇ ਦਵੇ ਤਾਂ ਉਹਨਾਂ ਦੇ ਹੱਥ ਤੇ ਰੱਖਦੀ ਆ ਵੀ ਜਾਓ ਜੋ ਲਿਆਉਣਾ ਲਿਆਓ ਜਾ ਕੇ।
ਆ ਚੱਲਿਆ ਮੰਮੀ ਮੈਂ, ਦਸ ਹੀ ਘਟਾਉਣਾ ਕਿ ਵੱਧ ਘਟਾਉਣਾ ਵਾ?
ਨਹੀਂ, ਦਸ ਹੀ ਕਢਾ ਲਿਆ, ਕੋਈ ਗੱਲ ਨਹੀਂ, ਜੋਬਨ ਨੂੰ ਮੈਂ ਕਹਿ ਦੂੰਗੀ ਵੀ ਹਿਸਾਬ ਨਾਲ ਖਰਚਾ ਕਰੀ, ਉੱਥੇ ਜਾਣ ਵਾਸਤੇ ਬਚਾ ਕੇ ਰੱਖ ਲਈ।
ਸਮਝਾ ਦਿਓ ਮਾੜਾ ਜਿਹਾ, ਉਹ ਨਹੀਂ ਉਹ ਸਮਝਦੀ ਬਿਲਕੁਲ ਵੀ।
ਕੋਈ ਨਹੀਂ, ਮੈਂ ਕਹਿ ਦੂੰਗੀ। ਕੋਈ ਨਹੀਂ, ਆਪਣੇ ਪੁੱਤ ਨੂੰ ਸਮਝਾਉਣਾ ਵਾ, ਬਗਾਨੀਆਂ ਧੀਆਂ ਸਮਝਦੀਆਂ ਹੁੰਦੀਆਂ ਵਾ।
ਤੇ ਸੰਦੀਪ ਕਿੱਥੇ ਆ?
ਸੰਦੀਪ ਹਵੇਲੀ ਵਾਲ ਸਬਜ਼ੀ ਵੇਖਣ ਡਈ ਆ ਕੋਈ ਵੀ ਕੀ ਬਣਾਉਣਾ ਵਾ, ਮੈਂ ਤੋੜ ਕੇ ਲਿਆਵਾਂ।
ਠੀਕ, ਕੋਈ ਗੱਲ ਨਹੀਂ ਯਾਰ,
ਹੁਣ ਉਧਰ ਨੂੰ ਨਾ ਤੁਰ ਪਈ ਸੰਦੀਪ ਵੱਲ, ਪਹਿਲਾਂ ਅੱਡੇ ਤੋਂ ਹੋ ਕੇ ਆ ਤੇ ਮੈਨੂੰ ਲਿਆ ਕੇ ਪੈਸੇ ਫੜਾ।
ਚੱਲ ਮੈਂ ਲਿਆ ਆਉਣਾ, ਕਢਵਾ ਕੇ ਲਿਆ ਆਉਣਾ।
ਹੈ ਤੇ ਆਪਣੇ ਥਾਂ ਇਹ ਵੀ ਸੱਚੇ ਆ, ਸਾਰਾ ਦਿਨ ਮਿਹਨਤ ਕਰਦੇ ਰਹਿੰਦੇ ਆ, ਪੈਸਾ ਬੜਾ ਔਖਾ ਬਣਦਾ ਵਾ। ਅਸੀਂ ਤਾਂ ਉਹੀ ਗੱਲ ਵਾ, ਦਸ ਹਜ਼ਾਰ ਦੇ ਵਿੱਚ ਸਾਰਿਆਂ ਨੇ ਕੱਪੜੇ ਲੈ ਕੇ ਤੇ ਨਾਲ ਹੀ ਵਿਆਹ ਵਾਲਿਆਂ ਨੂੰ ਸ਼ਗਨ ਵੀ ਦੇ ਆਉਣਾ। ਹੁਣ ਇਹ ਆਂਦੀ ਆ ਵੀ ਮੈਨੂੰ ਕੱਲੀ ਨੂੰ ਦਸ ਚਾਹੀਦਾ। ਕੀ ਕਰੇ ਬੰਦਾ ਹੁਣ, ਜਿਹੜਾ ਕੰਮ ਛੇੜਿਆ ਵਾ ਉਹ ਤੇ ਪੂਰਾ ਕਰਨਾ ਹੀ ਪੈਣਾ ਵਾ।
ਕੱਦੂ ਲੱਗੇ ਦੋ, ਇਦਾਂ ਕਰਦੀ ਆ ਢਾਂਗੀ ਲੈ ਕੇ ਆਉਣੀ ਆ, ਇਦਾਂ ਤੇ ਲੱਥਣੇ ਨਹੀਂ ਆ।
ਸੰਦੀਪ, ਮੰਮੀ ਨਾਲ ਕੀ ਗੱਲ ਹੋਈ ਹੈ?
ਹਾਂਜੀ, ਭਰਤੇ ਕੰਨ ਤੁਹਾਡੇ ਮੰਮੀ ਨੇ?
ਗੱਲ ਕੀ ਮੈਂ ਪੁੱਛਿਆ ਵਾ।
ਗੱਲ ਕੀ ਹੋਣੀ, ਦੱਸ ਹੀ ਦਿੱਤਾ ਹੋਣਾ ਤੁਹਾਨੂੰ ਸਾਰਾ ਕੁਝ। ਮੇਰੀ ਗੱਲ ਤੇ ਮੰਮੀ ਨੂੰ ਬੜੀ ਛੇਤੀ ਚੁੱਭਦੀ ਆ ਕਿ ਇਹਨਾਂ ਦੋਵਾਂ 'ਚ ਕਿਤੇ ਬਣੀ ਨਾ ਰਹਿ ਜੇ ਕਿਤੇ। ਉਸੇ ਵੇਲੇ ਕੰਨ ਭਰ ਦਿੱਤੇ ਤੁਹਾਡੇ, ਆਹ ਗੱਲ ਹੋਈ ਆ।
ਆਹੋ, ਦਾਤਾ ਮੰਮੀ ਨੇ ਮੈਨੂੰ ਸਭ ਕੁਝ ਜਿਹੜੀ ਗੱਲ ਹੋਈ ਆ। ਪਤਾ ਗੱਲ ਕੀ ਆ, ਸਾਨੂੰ ਪੈਸੇ ਲਾਉਣੇ ਹੀ ਪੈਣੇ ਆ। ਜੇ ਕੱਲ ਨੂੰ ਉਹ ਜੋਬਨ ਨੂੰ ਨਾ ਲੈ ਕੇ ਜਾਊਗੀ ਬਾਹਰ ਤੇ ਕੀ ਕਰਾਂਗੇ? ਲੋਕਾਂ 'ਚ ਵੀ ਬੇਇੱਜ਼ਤੀ ਹੋਣੀ ਆ, ਰਿਸ਼ਤੇਦਾਰਾਂ 'ਚ ਵੀ ਬੇਇੱਜ਼ਤੀ ਹੋਣੀ ਆ ਜੇ ਨਾ ਬਾਹਰ ਲੈ ਕੇ ਗਈ।
ਮੈਂ ਇਹ ਨਹੀਂ ਕਹਿੰਦੀ ਕਿ ਬਾਹਰ ਨਾ ਜਾਵੇ, ਲੋਕਾਂ ਦੀਆਂ ਕੁੜੀਆਂ ਕੰਮ ਨਹੀਂ ਕਰਦੀਆਂ, ਬਾਹਰ ਜਾਂਦੀਆਂ ਵਾ ਤੇ ਉਹ ਤੇ ਚੁੱਪ ਕਰਕੇ ਅੰਦਰ ਬੈਠੀ ਆ, ਏਸੀ ਕੀ ਲਾਤਾ ਉਹਨੂੰ, ਬਸ ਚੌਵੀ ਘੰਟੇ ਅੰਦਰ ਵੜੀ ਰਹਿੰਦੀ ਆ। ਮੈਂ ਰਸੋਈ 'ਚ ਮਰਦੀ ਰਹਿੰਦੀ ਆ।
ਸੰਦੀਪ, ਗੱਲ ਮੈਨੂੰ ਵੀ ਨਹੀਂ ਚੰਗੀ ਲੱਗੀ ਵੀ ਇੱਦਾਂ ਦਸ ਦਸ ਹਜ਼ਾਰ ਰੁਪਏ ਡਾਈ ਜਾਈਏ, ਪਰ ਸਾਨੂੰ ਕਰਨਾ ਪੈਣਾ ਜੋਬਨ ਕਰਕੇ।
ਮਰਜ਼ੀ ਆ, ਜੋ ਮਰਜ਼ੀ ਕਰੋ, ਲਿਆ ਦੋ ਹੁਣ ਕਢਾ ਕੇ ਕੇ
ਚੱਲਿਆ ਫਿਰ ਮੈਂ, ਠੀਕ ਆ, ਆ ਗਿਆ ਹੋ ਕੇ।
ਜਾਓ।
ਲਾਲਾ ਸਬਜ਼ੀ ਫਿਰ ਤੂੰ।
ਕਿੱਡੀ ਛੇਤੀ ਭੱਜਿਆ ਏ ਮੇਰੇ ਵੱਲ, ਉਧਰ ਨਹੀਂ ਵੇਂਦੇ ਉਹ ਕੀ ਕਰਦੀ ਫਿਰਦੀ ਆ। ਮੇਰੇ ਵੱਲ ਬੜਾ ਧਿਆਨ ਹੁੰਦਾ ਇਹਨਾਂ ਨੂੰ। ਮਾੜੀ ਜੀ ਕੋਈ ਗੱਲ ਕਹਿ ਦਾਂ, ਉਸੇ ਵੇਲੇ ਮੰਮੀ ਚੁੱਕ ਲੈਂਦੇ ਆ, ਉਹਨੇ ਮੈਨੂੰ ਆਹ ਕਹਿਤਾ, ਉਹਨੇ ਮੈਨੂੰ ਆਹ ਕਹਿਤਾ ਵਾ। ਚਲ ਸਬਜ਼ੀ ਤੇ ਲਾਵਾਂ।
ਜੋਤ ਬੈਠੀ ਆ ਪੁੱਤ?
ਹਾਂਜੀ ਮੰਮੀ।
ਜੋਤ ਪੁੱਤ, ਕੱਲ ਤੁਸੀਂ ਏਜੰਟ ਵੱਲ ਗਏ ਸੀ, ਕੀ ਆਖਿਆ ਉਹਨੇ ਫਿਰ?
ਕੁਛ ਨਹੀਂ ਮੰਮੀ ਜੀ, ਉਹਨਾਂ ਨੇ ਕੀ ਕਹਿਣਾ ਸੀ, ਤੇ ਦਿੱਤੇ ਆ ਉਹਨਾਂ ਨੂੰ ਡਾਕੂਮੈਂਟ ਥੋੜ੍ਹੇ ਬਹੁਤੇ, ਤੇ ਇੱਕ ਮੈਰਿਜ ਸਰਟੀਫਿਕੇਟ ਤੇ ਦੋ ਤਿੰਨ ਹੋਰ ਰਹਿ ਗਏ ਆ, ਤੇ ਉਹ ਦੇਵਾਂਗੇ, ਤੇ ਜਿਹੜੇ ਪਹਿਲੇ ਦਿੱਤੇ ਉੱਤੇ ਉਹਨਾਂ ਸਾਈਨ ਵਗੈਰਾ ਕਰਵਾ ਲਏ ਆ ਉੱਦਾਂ, ਤੇ ਦੂਜੇ ਦੇਵਾਂਗੇ ਤੇ ਫਿਰ ਹੀ ਕੰਮ ਸਟਾਰਟ ਹੋਣਾ ਵਾ।
ਅੱਛਾ, ਚਲੋ ਕੋਈ ਗੱਲ ਨਹੀਂ, ਉਹ ਵੀ ਇੱਕ ਦੋ ਦਿਨ ਵਿੱਚ ਭੱਜ ਦੌੜ ਕੇ ਤੇ ਕਰਾ ਲਓ ਕੰਮ, ਜੋ ਜੋ ਮੰਗਦੇ ਆ ਤੇ ਦਿਓ ਉਹਨਾਂ ਨੂੰ।
ਹਾਂਜੀ। ਹਾਂਜੀ, ਉਹ ਤੁਹਾਨੂੰ ਪਤਾ ਫਿਰ ਮੈਰਿਜ ਸਰਟੀਫਿਕੇਟ ਦਾ ਤੇ ਕੰਮ ਆ ਸਾਰਾ, ਉਹ ਤੇ ਚਾਹੀਦਾ ਹੀ ਆ ਨਾ ਫਿਰ।
ਆਹ ਨਹੀਂ ਬਣਵਾਓ, ਉਦਣ ਜਾਣਾ ਸੀ ਬਣਵਾਉਣ, ਤਿਆਰੀ ਤੇ ਤੁਸੀਂ ਕਰਨ ਡਏ ਸੀ, ਤੇਰੇ ਡੈਡੀ ਹੁਣੀ ਆ ਗਏ, ਫੇਰ ਕੰਮ ਮੱਠਾ ਪੈ ਗਿਆ।
ਹਾਂਜੀ।
ਤੇ ਨਾਲੇ ਸੱਚ ਜੋਬਨ ਮੈਨੂੰ ਕਹਿਣ ਡਿਆ ਸੀ ਵੀ ਤੇਰੀ ਸਹੇਲੀ ਦਾ ਵਿਆਹ ਵਾ।
ਹਾਂਜੀ ਮੰਮੀ ਜੀ, ਵਿਆਹ ਤੇ ਹੈਗਾ ਹੀ ਆ, ਤੇ ਮੈਂ ਤੇ ਇਹਨਾਂ ਨੂੰ ਕਹਿਣ ਡਈ ਹਾਂ ਵੀ ਮੈਂ ਜਾਣਾ ਆ, ਕਿਉਂਕਿ ਉਹ ਸਾਡੇ ਘਰ ਆਉਂਦੇ ਜਾਂਦੇ ਆ ਤੇ ਮੰਮੀ ਹੁਣਾਂ ਉਹਨਾਂ ਦਾ ਵਾਹਵਾ ਬਹਿਣ ਖਲੋਣ ਆ, ਤੇ ਫਿਰ ਅੱਜ ਮੈਂ ਨਾ ਜਾਊਂਗੀ ਤੇ ਇਹਨਾਂ ਨੂੰ ਹੀ ਕੱਲ੍ਹ ਨੂੰ ਗੱਲਾਂ ਹੋਣੀਆਂ ਵਾ ਵੀ ਹੁਣ ਸਹੁਰੇ ਚਲ ਗਈ ਤੇ ਸਹੁਰਿਆਂ ਨੇ ਆਉਣ ਨਹੀਂ ਦਿੱਤਾ।
ਅੱਛਾ। ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਲੈਣਾ ਲੀੜਾ ਕੱਪੜਾ ਤੇ ਜੋਬਨ ਮੈਨੂੰ ਕਹਿਣ ਡਿਆ ਸੀਗਾ, ਤੇ ਕੋਈ ਨਹੀਂ, ਪੈਸੇ ਮੈਂ ਕਿਹਾ ਵਾ ਦਲਜੀਤ ਨੂੰ ਲਿਆ ਦਿੰਦਾ ਵਾ, ਤੇ ਜਾਓ ਜਾ ਕੇ ਤੇ ਜਿੱਦਾਂ ਦਾ ਲੈਣਾ ਲੈ ਆਓ।
ਹਾਂਜੀ ਮੰਮੀ, ਤੁਹਾਨੂੰ ਪਤਾ ਹੀ ਆ ਕਿਤੇ ਜਾਈਏ ਤੇ ਕੱਪੜਾ ਲੀੜਾ ਤੇ ਸੋਹਣਾ ਹੀ ਚਾਹੀਦਾ ਨਾ।
ਤਾਂ ਹੀ ਮੈਂ ਕਿਹਾ ਨਾ ਵੀ ਕੋਈ ਗੱਲ ਨਹੀਂ, ਲੈ ਆਓ ਜਾ ਕੇ ਜਿੱਦਾਂ ਦਾ ਪਾਉਣਾ ਸੂਟ ਸਾਟ ਤੁਸੀਂ। ਪੁੱਤ, ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ, ਕੋਈ ਨਹੀਂ, ਤੂੰ ਮੈਨੂੰ ਦੱਸ ਦਿਆ ਕਰ ਵੀ ਮੰਮੀ ਜੀ ਆਹ ਚੀਜ਼ ਚਾਹੀਦੀ ਆ, ਮੈਂ ਜੋਬਨ ਕੋ ਤੈਨੂੰ ਆਪੇ ਮੰਗਵਾ ਦਿਆ ਕਰੂੰਗੀ।
ਕੋਈ ਗੱਲ ਨਹੀਂ ਮੰਮੀ ਜੀ, ਦੱਸ ਦਿਆ ਕਰੂੰਗੀ।
ਤੇ ਨਾਲੇ ਇੱਥੇ ਗਰਮੀ ਵਿੱਚ ਬੈਠੀ ਆ, ਅੰਦਰ ਏਸੀ 'ਚ ਕਿਉਂ ਨਹੀਂ ਬੈਠੀ ਤੂੰ?
ਮੰਮੀ ਜੀ ਬੱਤੀ ਬੰਦ ਹੋਈ ਆ ਤੇ ਮੈਂ ਤੇ ਆਪ ਉਡੀਕਣ ਡਈ ਆ ਬੱਤੀ ਨੂੰ ਵੀ ਚੱਲ ਆ ਹੀ ਜਾਵੇ।
ਚੱਲ ਠੀਕ ਆ, ਆਉਂਦੀ ਬੱਤੀ ਤਾਂ ਉੱਥੇ ਅੰਦਰ ਜਾ, ਗਰਮੀ ਬੜੀ ਆ।
ਹਾਂਜੀ। ਚੱਲ ਆ ਵੀ ਕੰਮ ਚੰਗਾ ਵਾ, ਜਦੋਂ ਮੈਨੂੰ ਬਿਨਾਂ ਲੜਿਆਂ ਹੀ ਸਾਰਾ ਕੁਝ ਮਿਲੇ ਤੇ ਮੈਨੂੰ ਕੀ ਲੋੜ ਆ ਲੜਨ ਦੀ। ਇਹਨਾਂ ਆਪਣੀਆਂ ਸਕੀਮਾਂ ਤੇ ਬੈਠੇ ਹੋਣਾ ਵਾ ਤੇ ਅਸੀਂ ਆਪਣਾ ਕੰਮ ਕਰ ਲੈਣਾ ਵਾ।
ਉਹ ਨਹੀਂ ਨਹੀਂ ਭਾਅ ਜੀ, ਕੰਮ ਕਾਹਦਾ ਹੋਣਾ ਵਾ, ਉਹ ਨਾ ਜੋਤ ਦਾ ਨਾ ਮੈਰਿਜ ਸਰਟੀਫਿਕੇਟ ਬਣਾਉਣਾ ਹੈ। ਹਾਂਜੀ। ਉਹ ਆਹੋ, ਉਹਨਾਂ ਨੇ ਬਣਾਇਆ ਨਹੀਂ ਗਾ ਅਜੇ। ਅਤੇ ਖਰਚਾ ਖੁਰਚਾ ਦੱਸ ਦਿਓ ਤੁਸੀਂ ਮੈਨੂੰ। ਉਹ ਤੁਸੀਂ ਮੈਨੂੰ ਦੱਸ ਦਿਓ ਨਾ ਖਰਚਾ, ਅਤੇ ਮੈਂ ਕੋਈ ਗੱਲ ਨਹੀਂ ਉਹਨਾਂ ਨਾਲ ਗੱਲ ਕਰ ਛੱਡੂੰਗਾ। ਹਾਂ ਹਾਂ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਉਹਨਾਂ ਨੂੰ ਦੱਸ ਦਿੰਦਾ ਵਾ ਅਤੇ ਫਿਰ ਮੈਨੂੰ ਦੱਸ ਦਿਓ ਹੈਂ ਪਤਾ ਕਰਕੇ। ਚਲੋ ਠੀਕ ਹੈ।
ਲਵਲੀ, ਕਿਹਨਾਂ ਗੱਲ ਹੋਣ ਡਈ ਆ?
ਉਹ ਡੈਡੀ ਜੀ, ਗੱਲ ਕਿੰਨਾ ਹੋਣੀ ਆ, ਉਹ ਜੇ ਤੋਂ ਰਫੜ ਪਿਆ ਵਾ।
ਹੂੰ
ਏਜੰਟ ਦਾ ਆਉਣ ਡਿਆ ਸੀ ਫੋਨ, ਉਹ ਮੈਰਿਜ ਸਰਟੀਫਿਕੇਟ ਮੰਗਣ ਡਿਆ ਵਾ।
ਹੂੰ ਉਹ ਤੇ ਮੰਗਣਾ ਨੇ।
ਅਤੇ ਉਹ ਮੈਂ ਕੀਤੀ ਆ ਕਿਸੇ ਬੰਦੇ ਨਾਲ ਗੱਲ ਅਤੇ ਉਹ ਕਹਿਣ ਡਿਆ ਮੈਂ ਦੱਸ ਦਿੰਦਾ ਅੱਜ ਅਤੇ ਛੇਤੀ ਬਣਾ ਦੂੰਗਾ।
ਅੱਛਾ। ਆਹ ਇਹ ਮੇਰਾ ਕੱਲ੍ਹ ਵੀ ਨਹੀਂ ਗਏ ਉੱਧਰ।
ਉਹ ਨਹੀਂ ਨਹੀਂ, ਇਹ ਬਹੁਤ ਢਿੱਲੇ ਆ।
ਉਹ ਇਹਨਾਂ ਨਹੀਂ ਗਾ ਬਣਾਉਣਾ, ਇਹ ਕਾਹਲੀ ਉਹ।
ਆਹੋ, ਆਹ ਤਾਂ ਅਸੀਂ ਨਾ ਲਿਆਉਂਦੇ ਨਾ ਉੱਥੋਂ ਅਤੇ ਇਹਨਾਂ ਤੋਰਨੀ ਨਹੀਂ ਸੀ ਗੱਲ ਜੀ।
ਉਹ ਜ਼ਰੂਰੀ ਆ ਸਾਰਾ ਕੰਮ, ਇਹਨਾਂ ਤੇ ਕਰਨਾ ਹੀ ਨਹੀਂ ਗਾ ਜਾਪਦਾ ਇਸ ਹਿਸਾਬ ਨਾਲ ਤੇ ਬਹੁਤ ਢਿੱਲੇ ਪਏ ਆ।
ਪਤਾ ਨਹੀਂ ਕੀ ਸੋਚਣ ਡੇ ਆ ਇਹ। ਚਲੋ ਕੋਈ ਗੱਲ ਨਹੀਂ, ਮੈਂ ਕੀਤੀ ਆ ਉਹਨਾਂ ਗੱਲ ਅਤੇ ਕਹਿੰਦਾ ਮੈਂ ਦੱਸ ਦਿੰਦਾ ਸ਼ਾਮਾਂ ਤੱਕ ਅਤੇ ਫਿਰ ਤਿੰਨਾਂ ਚੌਹਾਂ ਦਿਨਾਂ 'ਚ ਬਣਾ ਦੂੰਗਾ ਤੁਹਾਨੂੰ।
ਹੂੰ ਅੱਛਾ। ਚੱਲ ਠੀਕ ਹੈ, ਜੇ ਬਣ ਜਾਂਦਾ ਤਾਂ ਵਧੀਆ ਵਾ।
ਹਾਂਜੀ, ਅਤੇ ਬਾਕੀ ਇਹ ਵੀ ਏਜੰਟ ਨਾਲ ਵੀ ਗੱਲ ਹੋਈ ਸੀ ਅਤੇ ਉਹ ਕਹਿਣ ਡਿਆ ਵੀ ਟੈਨਸ਼ਨ ਨਾ ਲਓ ਤੁਸੀਂ, ਆਹ ਵੀ ਹੁਣ ਸਾਰਾ ਕੁਛ ਤਾਂ ਮੇਰੇ ਕੋਲ ਆ ਗਿਆ ਵਾ ਅਤੇ ਕੋਈ ਨਹੀਂ, ਬਣ ਜੂਗੀ ਗੱਲ ਤੁਹਾਡੀ ਵੀ।
ਹੂੰ ਅੱਛਾ। ਹੂੰ ਹੂੰ ਅੱਛਾ।
ਆਹੋ, ਅਤੇ ਬਾਕੀ ਜਿਹੜੀਆਂ ਰਹਿੰਦੀਆਂ ਗੱਲਾਂ ਫੇਰ ਕਰ ਲਾਂਗੇ ਉਹਨਾਂ।
ਚੱਲ ਠੀਕ ਆ। ਆਹ ਜਿਹੜਾ ਕੋਈ ਡਾਕੂਮੈਂਟ ਹੈਗਾ ਨਾ ਹੋਰ ਵੀ ਰਹਿੰਦਾ, ਉਹਨੂੰ ਪੁੱਛ ਕੇ ਤੇ ਇਹਨਾਂ ਕੋਲ ਮੰਗਵਾ ਲਾ।
ਹਾਂ, ਉਹ ਚੱਲ ਇਹ ਇੱਕ ਵਾਰੀ ਜੋਤ ਚੱਲ ਜੇ ਨਾ ਅਤੇ ਫਿਰ ਬਾਅਦ 'ਚੋਂ ਆਪਣੀ ਕਾਰਵਾਈ ਕਰਦੇ ਰਵਾਂਗੇ ਅਸੀਂ।
ਹੂੰ ਬਿਲਕੁਲ।
ਡੈਡੀ, ਇੱਕ ਗੱਲ ਮੈਂ ਹੋਰ ਸੋਚਣ ਡਿਆ ਵਾਂ ਵੀ ਜੇ ਮੰਨ ਲਓ ਕੱਲ੍ਹ ਨੂੰ ਮੈਂ ਚੱਲ ਗਿਆ ਜੋਤ ਦੇ ਮਗਰ ਅਤੇ ਜੋਬਨ ਨਾ ਗਿਆ ਅਤੇ ਹੋਰ ਨਾ ਕੋਈ ਰਫੜ ਹੀ ਪੈ ਜੇ ਕੱਲ੍ਹ ਨੂੰ।
ਹੂੰ ਹੂੰ ਹਾਂ। ਉਹ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਉਹਦਾ ਵੀ ਹੱਲ ਹੈਗਾ, ਉਹਦਾ ਰਾਹ ਸੋਚਿਆ ਕੋਈ।
ਹਾਂਜੀ, ਚਲੋ ਠੀਕ ਆ। ਮੈਂ ਤਾਂ ਇਹੋ ਸੋਚਣ ਡਿਆ ਮੈਂ ਕੱਲ੍ਹ ਨੂੰ ਕੋਈ ਰਫੜ ਰੁਫੜ ਨਾ ਪਾਉਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ।
ਉਹ ਆਹੋ, ਚੱਲ ਇੱਕ ਵਾਰੀ ਗੱਲ ਬਣ ਜੇ ਫੇਰ ਨਹੀਂ ਕੋਈ ਗੱਲ।
ਹੂੰ।
ਲੈ, ਸੁੱਤੇ ਆ ਮਜੇ ਨਾਲ। ਉੱਠੋ ਮਾੜਾ ਜਿਹਾ।
ਹੂੰ।
ਨੀਂਦ ਆ ਗਈ ਹੈ?
ਉਹ ਆਹੋ, ਮੈਂ ਲੰਮੇ ਪੈ ਗਿਆ ਸੀ।
ਅੱਛਾ।
ਕੰਮ ਹੀ ਕੋਈ?
ਨਹੀਂ ਨਹੀਂ, ਕੰਮ ਤੇ ਨਹੀਂ ਸੀ ਕੋਈ ਵੀ।
ਹਾਂ।
ਮੈਂ ਤੁਹਾਡੇ ਵੱਲ ਤਾਂ ਆਈ ਸੀ ਵੀ ਕੱਲ ਜੋਬਨ ਹੁਣੀ ਘਰ ਕਿਉਂ ਨਹੀਂ ਆਏ ਮੁੜ ਕੇ? ਮੈਂ ਪਤਾ ਨਾ ਕੀ ਇੰਨੀ ਖੇਚਲ ਕੀਤੀ ਸੀ, ਰੋਟੀ ਪਾਣੀ ਬਣਾਇਆ ਸੀ ਵੀ ਕਿਤੇ ਆਖਣ ਨਾ ਵੀ ਰੋਟੀ ਨਹੀਂ ਬਣਾਈ ਹੈਗੀ।
ਓਏ ਅਸੀਂ ਤੇ ਇੱਕ ਦੋ ਵਾਰੀ ਕਿਹਾ ਸੀ ਉਹਨਾਂ ਨੂੰ, ਤੇ ਉਹ ਫਿਰ ਉੱਥੋਂ ਹੀ ਚੱਲ ਗਏ ਸਿੱਧਾ।
ਅੱਛਾ। ਚੱਲ ਤੁਸੀਂ ਘਰ ਲੈ ਆਉਂਦੇ, ਪਹਿਲੀ ਵਾਰ ਤੇ ਉਹ ਆਏ ਸੀ।
ਉਹ ਚੱਲ ਕੋਈ ਗੱਲ ਨਹੀਂ, ਪਹਿਲੀ ਵਾਰ ਆਇਆ ਤੇ ਫਿਰ ਕਿਹੜੀ ਆਖਰ ਆ ਗਈ ਉੱਥੇ, ਕੋਈ ਗੱਲ ਨਹੀਂ।
ਲੈ ਦੱਸ, ਫਿਰ ਵੀ ਚੰਗੇ ਨਹੀਂ ਲੱਗੀਦਾ, ਜਵਾਈ ਭਾਈ ਆ।
ਹੁਣ ਦੋ ਵਾਰੀ ਤੈਨੂੰ ਕਿਹਾ ਸੀ, ਹੁਣ ਪੈਰੀ ਥੋੜਾ ਪੈਣਾ ਸੀ ਉਹਦੇ।
ਚਲੋ।
ਉਹ ਤੇ ਉਹਨੂੰ ਆਪ ਸਮਝ ਚਾਹੀਦੀ ਸੀ ਮੈਂ ਘਰੋਂ ਹੋ ਕੇ ਜਾਵਾਂ।
ਚਲੋ ਕੋਈ ਗੱਲ ਨਹੀਂ।
ਆਹੋ, ਤੇ ਨਾਲੇ ਕੱਲ ਦਾ ਪਤਾ ਕਿੱਡਾ ਵੱਡਾ ਕੰਮ ਕਰਕੇ ਆਇਆ ਮੈਂ?
ਕੰਮ ਕਰਕੇ ਆਏ ਆ? ਕਿਹੜਾ?
ਉਹ ਕੱਲ ਦੀ ਏਜੰਟ ਨਾਲ ਸਾਰੀ ਗੱਲਬਾਤ ਹੋ ਗਈ ਆ।
ਅੱਛਾ।
ਉਹ ਕਹਿਣ ਡਿਆ ਵਾ ਵੀ ਜੋਤ ਨੂੰ ਮਹੀਨੇ ਕੁ ਤੱਕ ਅਸੀਂ ਘੱਲ ਦਾਂਗੇ, ਤੇ ਮਗਰੇ ਮੁੜ ਕੇ ਜੋਤ ਦੇ ਥਰੂ ਮੇਰਾ ਕੰਮ ਬਣ ਜਾਣਾ ਵਾ।
ਤੁਹਾਡਾ ਕੰਮ?
ਆਹੋ।
ਤੇ ਜੋਬਨ ਨੇ ਨਹੀਂ ਜਾਣਾ ਮਗਰ?
ਉਹ ਜੋਬੰਦੀ ਵੀ ਵੇਖੀ ਜਾਊਗੀ ਬਾਅਦ ਚ, ਤੈਨੂੰ ਜੋਬੰਦੀ ਪਈ ਆ ਤੈਨੂੰ। ਮੈਂ ਕਹਿਣ ਡਿਆ ਵਾਂ ਵੀ ਉਹਦੇ ਮਗਰ ਮੈਂ ਚੱਲ ਜਾਣਾ ਵਾ।
ਦੱਸ, ਫਿਰ ਵੀ ਜਾਣਾ ਤੇ ਉਹਨਾਂ ਨੇ ਹੀ ਆ ਨਾ, ਫਰਜ਼ ਤੇ ਉਹਨਾਂ ਦਾ ਬਣਦਾ ਨਾ ਮਗਰ ਜਾਣ ਦਾ।
ਉਹ ਕੋਈ ਗੱਲ ਨਹੀਂ, ਬਾਅਦ ਚ ਜੇ ਗੱਲ ਬਣੂਗੀ ਤੇ ਆਪੇ ਆ ਜਾਊਗਾ ਮਗਰ ਉਹ।
ਪਰ ਮੇਰਾ ਇਰਾਦਾ ਇਹ ਹੀ ਪਹਿਲਾਂ ਤੁਸੀਂ ਉਹਨੂੰ ਜਾਣ ਦਿੰਦੇ, ਮੁੜ ਕੇ ਚੱਲ ਕੋਈ ਨਹੀਂ ਤੁਹਾਨੂੰ ਸੱਦ ਲੈਂਦੀ।
ਉਹ ਯਾਰ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਤੇਰਾ? ਅਸੀਂ ਸਾਰਾ ਟੱਬਰ ਸਕੀਮਾਂ ਲਾਉਣ ਡੇ ਆ ਤੇ ਤੂੰ ਉਹਨਾਂ ਨਾਲ ਦੀ ਗੱਲ ਕਰੀ ਜਾਣ ਡਈ ਆ।
ਪਰ ਹੈ ਤਾਂ ਸਹੀ ਆ, ਪਰ ਇਹ ਕੰਮ ਤੁਹਾਡੇ ਵਾਸਤੇ ਚੰਗਾ ਥੋੜਾ ਵਾ।
ਉਹ ਮੇਰੀ ਸੁਣ ਗੱਲ, ਜੇ ਪੈਸੇ ਅਸੀਂ ਕੋਲੋਂ ਲਾਉਣੇ ਹੁੰਦੇ ਤੇ ਫਿਰ ਜੋਤ ਦਾ ਵਿਆਹ ਕੱਲ ਹੀ ਕਰਨਾ ਸੀ, ਅਸੀਂ ਆਪ ਨਹੀਂ ਜਾ ਸਕਦੇ?
ਹੁਣ ਵੇਖੋ, ਜਦੋਂ ਆਂਢ ਗੁਆਂਢ ਉਹਨਾਂ ਦੇ ਲਾਗੇ ਗੱਲਾਂ ਕਰੂਗਾ ਵੀ ਇਹਨਾਂ ਨੇ ਆਈਲੈਟਸ ਵਾਲੀ ਕੁੜੀ ਵਿਆਹ ਕੇ ਲਿਆਂਦੀ ਆ ਤੇ ਮੁੰਡੇ ਨੂੰ ਬਾਹਰ ਖੜੂਗੀ, ਤੇ ਜਦੋਂ ਉਹਨਾਂ ਨੇ ਸੋਚਿਆ ਵੀ ਜੇ ਭਰਾ ਚਲ ਗਿਆ ਵਾ ਮਗਰ ਤੇ ਲੋਕੀ ਗੱਲਾਂ ਨਾ ਕਰਨਗੇ।
ਹੂੰ। ਉਹ ਤੇ ਉਹਨਾਂ ਨੂੰ ਕਰਨਗੇ, ਸਾਨੂੰ ਥੋੜੀਆਂ ਕਰਨੀਆਂ ਵਾ। ਜਿਹੜਾ ਸਾਨੂੰ ਕਰੂਗਾ ਫਿਰ ਵੇਖੀ ਜਾਊਗੀ।
ਪਰ ਜਿੱਦਾਂ ਦੇ ਕੰਮ ਤੁਸੀਂ ਕਰਨ ਦੇ ਆ ਨਾ, ਇਹ ਲੇਖਾ ਜੋਖਾ ਮੁੜ ਕੇ ਦੇਣਾ ਪੈਂਦਾ ਹੁੰਦਾ ਵਾ।
ਉਹ ਲੇਖਾ ਕਿਹਨੇ ਵੇਖਿਆ ਵਾ ਵੀ ਉੱਤੇ ਜਾ ਕੇ ਦੇਣਾ ਪੈਂਦਾ ਕਿ ਜਾਂ ਇੱਥੇ ਦੇਣਾ ਪੈਂਦਾ ਵਾ? ਜਾ ਜਾ ਕੇ ਚਾਹ ਬਣਾ ਕੇ ਲਿਆ, ਸਿਰ ਨਾ ਖਾ ਮੇਰਾ। ਐਵੇਂ ਹੀ ਆ ਗਈ ਆ ਹੋਰ ਨੀਂਦ ਖਰਾਬ ਕਰਨ। ਦਸ ਦਸ ਕੱਲ੍ਹ ਦੇ ਅਸੀਂ ਫਾਹੇ ਲੱਗੇ ਸੀ ਉੱਥੇ ਸ਼ਹਿਰ, ਤੇ ਹੋਰ ਸਕੀਮਾਂ ਦੇਣ ਆ ਗਈ ਆ ਮੈਨੂੰ। ਨਾ ਕੋਈ ਗੱਲ ਦਾ ਪਤਾ ਨਾ ਲੈਣ ਨਾ ਦੇਣ ਇਹਨੂੰ ਤੇ।